'ਚ ਕਿਹਾ ਕਿ ਇਹ ਡੈਮੋਕ੍ਰੇਸੀ ਦਾ ਕਤਲ ਹੈ, ਮਰਡਰ ਆਫ ਡੈਮੋਕ੍ਰੇਸੀ। ਇਹ ਤੇ ਛੋਟਾ ਜਿਹਾ ਇੱਕ ਟ੍ਰੇਲਰ ਹੈ ਭਾਰਤੀ ਜਨਤਾ ਪਾਰਟੀ ਦੀ ਰਾਜਨੀਤੀ ਦਾ। ਆਉਣ ਵਾਲੇ ਬੁੱਧਵਾਰ ਨੂੰ ਜਿਹੜਾ ਬਜਟ ਸੈਸ਼ਨ ਭਾਰਤੀ ਜਨਤਾ ਪਾਰਟੀ ਨੇ ਬੁਲਾਇਆ ਸੀ, ਉਸ ਬਜਟ ਸੈਸ਼ਨ ਤੇ ਵੀ ਰੋਕ ਲਾਈ ਹੈ। ਦੁਨੀਆ ਦੀ ਸਭ ਤੋਂ ਵੱਡਾ ਲੋਕਤੰਤਰ ਹੈ, ਇਹਦਾ ਮਜ਼ਾਕ ਬਣਾ ਕੇ ਰੱਖਤਾ ਭਾਰਤੀ ਜਨਤਾ ਪਾਰਟੀ ਨੇ।
ਜਮਹੂਰੀਅਤ ਦਾ ਕਤਲ, ਜਮਹੂਰੀਅਤ ਦਾ ਮਜ਼ਾਕ। ਜਦੋਂ ਤੋਂ ਸੁਪਰੀਮ ਕੋਰਟ ਨੇ Chandighar ਮੇਅਰ ਦੀ ਚੋਣ ਵਿੱਚ ਹੋਈ ਧਾਂਦਲੀ ਦੇ ਮੁੱਦੇ ਤੇ ਸਖਤ ਟਿੱਪਣੀ ਕੀਤੀ ਹੈ, ਉਦੋਂ ਤੋਂ ਅਜਿਹੇ ਲਫ਼ਜ਼ਾਂ ਦਾ ਇਸਤੇਮਾਲ ਕਰ ਮੋਦੀ ਸਰਕਾਰ ਦੁਆਲੇ ਹੋ ਗਈ ਹੈ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਨੇ ਤਾਂ ਇੱਕ ਵੀਡੀਓ ਵੀ ਸਾਂਝੀ ਕੀਤੀ, ਜਿਸ ਵਿੱਚ ਪ੍ਰੈਜ਼ਾਈਡਿੰਗ ਆਫੀਸਰ ਨਜ਼ਰ ਆ ਰਹੇ ਨੇ, ਆਸੇ-ਪਾਸੇ ਦੇਖਦੇ ਨੇ ਤਾਂ ਕਦੇ ਉਤਾਂਹ ਵੱਲ ਦੇਖਦੇ ਨੇ। ਆਮ ਆਦਮੀ ਪਾਰਟੀ ਨੇ ਕਿਹਾ ਕਿ ਹੁਣ ਤਾਂ ਮੰਨ ਜਾਓ BJP ਵਾਲਿਓ, ਇਸ ਤੋਂ ਵੱਡਾ ਸਬੂਤ ਹੋਰ ਕੀ ਹੋ ਸਕਦਾ ਹੈ? ਦੇਖੋ ਕਿਵੇਂ BJP ਦੇ ਪ੍ਰੈਜ਼ਾਈਡਿੰਗ ਆਫੀਸਰ ਨੇ ਸਰੇਆਮ ਖੁਦ ਹੀ ਵੋਟਾਂ ਕੈਂਸਲ ਕਰਕੇ ਉਡਾਈਆਂ ਨੇ ਲੋਕਤੰਤਰ ਦੀਆਂ ਧੱਜੀਆਂ। ਇਹ BJP ਦੀ ਤਾਨਾਸ਼ਾਹੀ ਦਾ ਜਿਉਂਦਾ ਜਾਗਦਾ ਸਬੂਤ ਹੈ। ਆਮ ਆਦਮੀ ਪਾਰਟੀ ਨੇ 30 ਜਨਵਰੀ ਨੂੰ Chandighar ਮੇਅਰ ਦੀ ਚੋਣ ਤੇ ਲੱਗੇ ਧਾਂਦਲੀ ਦੇ ਇਲਜ਼ਾਮਾਂ ਬਾਰੇ ਸੋਮਵਾਰ ਨੂੰ ਮਾਨਯੋਗ ਸੁਪਰੀਮ ਕੋਰਟ ਦੀ ਟਿੱਪਣੀ ਦਾ ਸਵਾਗਤ ਕੀਤਾ ਹੈ। ਆਮ ਆਦਮੀ ਪਾਰਟੀ ਨੇ ਕਿਹਾ ਹੈ ਕਿ ਤਾਨਾਸ਼ਾਹ BJP ਦੇ ਮੂੰਹ ਤੇ ਕਰਾਰੀ ਚਪੇੜ ਹੈ, ਜੋ ਦਿਨ ਦਿਹਾੜੇ ਲੋਕਤੰਤਰ ਦੇ ਕਤਲ ਲਈ ਜ਼ਿੰਮੇਵਾਰ ਹੈ।
ਆਨਰੇਬਲ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ ਆਪਣੀ ਟਿੱਪਣੀ 'ਚ ਕਿਹਾ ਕਿ ਇਹ ਡੈਮੋਕ੍ਰੇਸੀ ਦਾ ਕਤਲ ਹੈ, ਮਰਡਰ ਆਫ ਡੈਮੋਕ੍ਰੇਸੀ। ਔਰ ਜਿਹੜਾ ਅਸੀਂ ਵਾਰ-ਵਾਰ ਇਹ ਗੱਲ ਕਹੀ ਸੀ ਕਿ ਜਿਹੜਾ ਪ੍ਰੈਸਾਈਡਿੰਗ ਅਫਸਰ ਹੈ, ਜੋ ਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਆਫਿਸ ਬੀਅਰਰ ਹੈ, ਉਹਦੇ ਤੇ ਰਾਜ ਦਰੋਹ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਅੱਜ ਆਨਰੇਬਲ ਸੁਪਰੀਮ ਕੋਰਟ ਨੇ ਵੀ ਕਿਹਾ, ਪ੍ਰੈਸਾਈਡਿੰਗ ਅਫਸਰ ਜਿਹੜਾ ਸੀ 30 ਜਨਵਰੀ ਦੇ Mayor election 'ਚ, ਉਹਨੂੰ ਪ੍ਰੋਸੀਕਿਊਟ ਕਰਨਾ ਚਾਹੀਦਾ ਹੈ। ਇਸ ਤਰੀਕੇ ਨਾਲ ਦੇਸ਼ ਦੀ ਡੈਮੋਕ੍ਰੇਸੀ ਨਹੀਂ ਅੱਗੇ ਵਧ ਸਕਦੀ। ਇਹ ਤੇ ਛੋਟਾ ਜਿਹਾ ਇੱਕ ਟ੍ਰੇਲਰ ਹੈ ਭਾਰਤੀ ਜਨਤਾ ਪਾਰਟੀ ਦੀ ਰਾਜਨੀਤੀ ਦਾ। ਅਸੀਂ ਜਿੱਥੇ ਸੁਪਰੀਮ ਕੋਰਟ ਦਾ ਧੰਨਵਾਦ ਕਰਦੇ ਹਾਂ, Mayor election 30 ਜਨਵਰੀ ਨੂੰ ਹੋਏ Mayor election ਦੀਆਂ ਪੂਰੀਆਂ ਪ੍ਰੋਸੀਡਿੰਗਸ ਆਨਰੇਬਲ ਹਾਈ ਕੋਰਟ ਦੇ ਜਿਹੜਾ ਰਜਿਸਟਰਾਰ ਹੈ ਉਹਨੂੰ ਹੈਂਡਓਵਰ ਕੀਤੀਆਂ ਜਾਣ ਔਰ ਆਉਣ ਵਾਲੇ ਬੁੱਧਵਾਰ ਨੂੰ ਜਿਹੜਾ ਬਜਟ ਸੈਸ਼ਨ ਭਾਰਤੀ ਜਨਤਾ ਪਾਰਟੀ ਨੇ ਬੁਲਾਇਆ ਸੀ, ਉਸ ਬਜਟ ਸੈਸ਼ਨ ਤੇ ਵੀ ਰੋਕ ਲਾਈ ਹੈ ਔਰ ਨਾਲ ਨਾਲ ਬੜੀਆਂ ਸਖਤ ਹਦਾਇਤਾਂ ਦਿੱਤੀਆਂ ਸੋਲਿਸਿਟਰ ਜਨਰਲ ਆਫ ਇੰਡੀਆ, ਜਿਹੜੇ ਭਾਰਤ ਸਰਕਾਰ ਵੱਲੋਂ ਉੱਥੇ ਪੇਸ਼ ਹੋਏ ਸੀ, ਕਿ ਇਹ ਇਸ ਤਰੀਕੇ ਦੀ ਕੋਈ ਕਾਰਵਾਈ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸਾਡਾ ਮੁਲਕ ਲੋਕਸ਼ਾਹੀ ਦਾ ਮੁਲਕ ਹੈ, ਦੁਨੀਆ ਦੀ ਸਭ ਤੋਂ ਵੱਡਾ ਲੋਕਤੰਤਰ ਹੈ, ਇਹਦਾ ਮਜ਼ਾਕ ਬਣਾ ਕੇ ਰੱਖਤਾ ਭਾਰਤੀ ਜਨਤਾ ਪਾਰਟੀ ਨੇ।
ਇਹ ਆਮ ਆਦਮੀ ਪਾਰਟੀ ਔਰ ਕਾਂਗਰਸ ਦੀ ਹਾਰ ਨਹੀਂ ਹੈ, ਇਹ Chandigarh ਦੇ ਲੋਕਾਂ ਦੁਆਰਾ ਦਿੱਤੇ ਗਏ ਮੈਂਡੇਟ ਦਾ ਅਪਮਾਨ ਹੈ।
ਸੀਜੇਆਈ ਚੰਦਰਚੂੜ ਦੀ ਅਗਵਾਈ ਵਾਲੀ ਸੁਪਰੀਮ ਕੋਰਟ ਦੀ ਬੈਂਚ ਨੇ ਨਿਰਦੇਸ਼ ਦਿੱਤਾ ਹੈ ਕਿ ਹਾਲ ਹੀ ਦੇ ਵਿੱਚ ਹੋਈਆਂ Chandigarh ਮੇਅਰ ਚੋਣਾਂ ਦਾ ਸਾਰਾ ਰਿਕਾਰਡ ਪੰਜਾਬ ਹਰਿਆਣਾ ਹਾਈ ਕੋਰਟ ਦੇ ਰਜਿਸਟਰਾਰ ਦੀ ਹਿਰਾਸਤ ਦੇ ਵਿੱਚ ਜ਼ਬਤ ਕੀਤਾ ਜਾਵੇ। ਬੈਂਚ ਨੇ ਵੀ ਹਦਾਇਤ ਕੀਤੀ ਹੈ ਕਿ Chandigarh ਨਗਰ ਨਿਗਮ ਦੀ 7 ਫਰਵਰੀ ਨੂੰ ਹੋਣ ਵਾਲੀ ਮੀਟਿੰਗ ਅਤੇ ਉਹਨਾਂ ਦੇ ਬਜਟ ਸੈਸ਼ਨ ਨੂੰ ਅਗਲੇ ਹੁਕਮਾਂ ਤੱਕ ਮੁਲਤਵੀ ਕਰ ਦਿੱਤਾ ਜਾਏ। ਆਮ ਆਦਮੀ ਪਾਰਟੀ ਨੇ ਇਹਨਾਂ ਨਿਰਦੇਸ਼ਾਂ ਲਈ ਸੁਪਰੀਮ ਕੋਰਟ ਦਾ ਧੰਨਵਾਦ ਕੀਤਾ ਹੈ। ਦਰਅਸਲ Chandigarh ਮੇਅਰ ਚੋਣਾਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਲਿਹਾਜ਼ ਨਾਲ ਬਹੁਤ ਅਹਿਮ ਮੰਨੀਆਂ ਗਈਆਂ ਸਨ। ਜੇਕਰ ਇਸ ਦੇ ਵਿੱਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਦੀ ਜਿੱਤ ਹੁੰਦੀ ਤਾਂ ਇੰਡੀਆ ਗੱਠਜੋੜ ਦੀ ਜਿੱਤ ਦਾ ਸੁਨੇਹਾ ਜਾਣਾ ਸੀ। ਇਸ ਲਈ ਦੋਵਾਂ ਧਿਰਾਂ ਨੇ ਪੂਰਾ ਜ਼ੋਰ ਲਾਇਆ। ਉਧਰ ਸੱਤਾ ਧਿਰ ਬੀਜੇਪੀ ਨੇ ਵੀ ਪੂਰੀ ਵਾਹ ਲਾਈ ਤੇ ਆਪਣਾ ਮੇਅਰ ਬਣਾ ਲਿਆ। ਪਰ ਹੁਣ ਸੁਪਰੀਮ ਕੋਰਟ ਦੀ ਟਿੱਪਣੀ ਤੋਂ ਬਾਅਦ ਮਸਲਾ ਹੋਰ ਭਖ ਗਿਆ। ਹਾਲਾਂਕਿ ਉਧਰ ਬੀਜੇਪੀ ਕਹਿੰਦੀ ਹੈ ਕਿ ਹਾਰਨ ਵਾਲੇ ਬੇਬੁਨਿਆਦ ਇਲਜ਼ਾਮ ਲਾਉਂਦੇ ਨੇ।